ਹਾਂਜੀ ਸਰ, ਆਪਣਾ ਨਾਮ ਦੱਸੋ।
ਅਜੇ ਕੁਮਾਰ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ, ਸਰਦੀਆਂ ਦੀ ਪਹਿਲੀ ਬਾਰਿਸ਼ ਹੈ?
ਅੱਜ ਸਰਦੀਆਂ ਦੀ ਪਹਿਲੀ ਬਾਰਿਸ਼ ਨਾਲ ਸਾਰਿਆਂ ਨੂੰ ਰਾਹਤ ਮਿਲਣੀ ਹੈ। ਜਿਹੜੇ ਆ 5, 10, 15 ਦਿਨ ਹੋ ਗਏ ਆ ਜੀ, ਬਾਹਰ ਸੂਰਜ ਨਿਕਲਦਾ ਨਹੀਂ ਪਿਆ, ਇਹਦੇ ਨਾਲ ਬਾਰਿਸ਼ ਨਾਲ ਸੂਰਜ ਸਾਫ਼ ਹੋ ਜਾਏਗਾ। ਲੋਕਾਂ ਨੂੰ ਜਿਹੜੀ ਬਿਮਾਰੀ ਉਹ ਵੀ ਦੂਰ ਹੋ ਜਾਣਗੀਆਂ ਗਈਆਂ ਨੇ, ਖਾਂਸੀ ਜ਼ੁਕਾਮ ਬੁਖਾਰ ਵਗੈਰਾ ਲੱਗਿਆ ਪਿਆ, ਉਹ ਵੀ ਸਹੀ ਹੋ ਜਾਏਗਾ। ਇਹ ਬਾਰਿਸ਼ ਨੇ ਇੰਨਾ ਵਧੀਆ ਕਰ ਦੇਣਾ, ਹਰ ਇੱਕ ਨੂੰ ਰਾਹਤ ਮਿਲਣੀ ਹੈ।
ਇਹਦਾ ਧੂੰਆਂ ਜਿਹਾ ਕਾਹਦਾ ਆ? ਇਹਦੇ ਨਾਲ ਫਰਕ?
ਇਹ ਧੂੰਆਂ ਜਾਂ ਪਰਾਲੀ ਜੇ ਸਾੜਦੇ ਨੇ, ਉਹਨਾਂ ਦੇ ਵਾਸਤੇ ਇਹਨਾਂ ਦਾ ਹੈ, ਬਿਮਾਰੀ ਵੀ ਲੱਗ ਗਈ ਹਰ ਇੱਕ ਨੂੰ। ਕੋਈ ਹਸਪਤਾਲਾਂ ਚਲੋ ਜੀ, 70, 75% ਨਾ ਹਸਪਤਾਲ ਦੇ ਮੱਕੀ ਬਿਮਾਰ ਹੋਏ ਪਏ ਨੇ।
ਹੁਣ ਇਹਦੇ ਨਾਲ ਰਾਹਤ ਮਿਲੇਗੀ ਜੀ?
ਇਹਦੇ ਨਾਲ ਪੂਰੀ ਪੂਰੀ ਰਾਹਤ ਮਿਲੇਗੀ।
ਹਾਂਜੀ ਭਾਈ, ਆਪਣਾ ਨਾਮ ਦੱਸੋ।
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ, ਸਰਦੀਆਂ ਦੀ ਪਹਿਲੀ ਬਾਰਿਸ਼ ਹੈ ਜੀ?
ਬਹੁਤ ਵਧੀਆ ਲੱਗ ਰਿਹਾ ਵਾ ਥੋੜ੍ਹਾ ਜਿਹਾ, ਲੇਕਿਨ ਇਹ ਹੈ ਕਿ ਜਿੰਨੇ ਸਮੋਕ ਸੀ, ਸਮੋਕ ਵੀ ਬਹਿ ਗਈ, ਥੋੜ੍ਹਾ ਜਿਹਾ ਪੋਲਿਊਸ਼ਨ ਘਟੇਗੀ, ਜਿਹੜੇ ਸਾਹ ਲੈਣ 'ਚ ਦਿੱਕਤ ਸੀ, ਥੋੜ੍ਹੇ ਸਾਫ਼ ਹੋ ਜਾਏਗਾ, ਬਿਮਾਰੀਆਂ ਘਟਣਗੀਆਂ ਲੋਕਾਂ ਨੂੰ। ਥੋੜ੍ਹੀ ਲੇਟ ਆਈ ਹੈ ਬਾਰਿਸ਼, ਲੇਕਿਨ ਪਹਿਲਾਂ ਆ ਜਾਣੀ ਚਾਹੀਦੀ ਸੀ। ਚਲੋ, ਬਹੁਤ ਵਧੀਆ ਵਾ, ਜੋ ਕੁਦਰਤ ਨੂੰ ਮਨਜ਼ੂਰ ਆ।
ਇਹਦੇ ਨਾਲ ਰਾਹਤ ਮਿਲੇਗੀ ਜੀ?
ਬਹੁਤ ਵਧੀਆ ਰਾਹਤ ਮਿਲੇਗੀ ਜੀ, ਠੰਡ ਦਾ ਵੀ ਫਰਕ ਪਏਗਾ ਤੇ ਨਾਲੇ ਬਿਮਾਰੀਆਂ ਦਾ ਵੀ ਫਰਕ ਪਏਗਾ ਹੁਣ।
ਕਾਫੀ ਲੋਕ ਹਸਪਤਾਲਾਂ ਦੇ ਵਿੱਚ ਦਾਖਲ ਹੈ, ਸਾਹ ਲੈਣ ਦੀ ਪ੍ਰੋਬਲਮ ਹੀ ਕੀ ਇਸੇ ਕਾਰਨ ਹੀ ਕਿ ਜਿਹੜਾ ਧੂੰਆਂ ਧਾਵਾਂ ਸੀ ਉਹਦੇ?
ਬਿਲਕੁਲ, ਸਮੋਕ ਤੇ ਘੱਟਾ ਮਿਲ ਕੇ ਜਿਹੜਾ ਸਮੋਕ ਬਣਾ ਰਿਹਾ ਨਾ, ਸਮੋਕ ਤੇ ਧੂੰਆਂ, ਉਸ ਚੀਜ਼ ਤੋਂ ਹੁਣ ਰਾਹਤ ਮਿਲ ਜਾਏਗੀ ਥੋੜ੍ਹੀ ਬਹੁਤ ਆਪਾਂ ਨੂੰ।
ਧੰਨਵਾਦ।